ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਤੇ ਹੋਸਟ ਹਰਪ੍ਰੀਤ ਮਾਨ ਇੱਕ ਵਾਰੀ ਫਿਰ ਤੁਹਾਡੇ ਨਾਲ ਹਾਜ਼ਰ ਹਾਂ। ਬਾਜ਼ਾਰ ਵੀਕਲੀ ਆਪਣਾ ਨਵਾਂ ਸੈਕਸ਼ਨ, ਔਰ ਬਾਜ਼ਾਰ ਵੀਕਲੀ ਦੇ ਵਿੱਚ ਜਿਵੇਂ ਕਿ ਤੁਹਾਨੂੰ ਪਤਾ ਹੈ ਆਪਾਂ ਵੱਖੋ-ਵੱਖ ਸ਼ਾਪਸ ਤੇ ਜਾਂਦੇ ਹਾਂ ਔਰ ਹਰ ਹਫਤੇ ਤੁਹਾਨੂੰ ਇੱਕ ਸ਼ਾਪ, ਇੱਕ ਦੁਕਾਨ ਦੀ ਜਿਹੜੀ ਹੈ ਉਹ ਸੈਰ ਕਰਾਉਂਦੇ ਆ ਤੇ ਉੱਥੇ ਕਿਹੜੀਆਂ-ਕਿਹੜੀਆਂ ਸਪੈਸ਼ਲਸ ਨੇ ਉਹ ਵੀ ਦੱਸਦੇ ਆ। ਤੇ ਆਓ ਫਿਰ ਅੱਜ ਪਹੁੰਚੇ ਆਪਾਂ Glitter Jewellers ਟਰਗਨੀਨਾ ਦੇ ਵਿੱਚ, ਚਾਰ ਬਟਾ ਦੋ ਸੌ ਪੰਦਰਾਂ Glitter Jeweller ਅੱਜ ਪਹੁੰਚੇ ਆ। ਪਬਲਿਕ ਟਾਈਮ ਦੀ ਟੀਮ ਅੱਜ ਪਹੁੰਚ ਚੁੱਕੀ ਹੈ, ਆਓ ਵੇਖਦੇ ਹਾਂ ਸ਼ਾਪ 'ਚ ਕੀ ਆ। ਜੀ, ਸ਼ਾਪ ਦੇ ਅੰਦਰ ਆਪਾਂ ਆ ਚੁੱਕੇ ਹਾਂ। ਹੁਣ ਦੇਖਦੇ ਹਾਂ ਕਿ ਸ਼ਾਪ ਜਿਹੜੀ ਹੈ ਬਿਲਕੁਲ ਤੁਸੀਂ ਦੇਖ ਰਹੇ ਹੋ ਕਿ ਪੂਰੀ ਸੱਜੀ ਪਈ ਹੈ ਔਰ ਨਾਲ ਦੀ ਨਾਲ ਸੱਜੇ ਪਏ ਨੇ ਰਾਜੂ ਭਾਜੀ। ਰਾਜੂ ਭਾਜੀ, ਸਭ ਤੋਂ ਪਹਿਲਾਂ ਤੇ ਸਵਾਗਤ ਕਰਦੇ ਹਾਂ ਬਾਜ਼ਾਰ ਵੀਕਲੀ ਪਬਲਿਕ ਟਾਈਮ ਦੇ ਵਿੱਚ ਤੁਹਾਡਾ। ਤੁਹਾਨੂੰ ਪਤਾ ਕਿ ਆਪਾਂ ਹਰ ਵੀਕ ਇੱਕ ਇੱਕ ਸ਼ਾਪ ਜਿਹੜੀ ਹੈ ਉਹਦੇ ਤੇ ਜਾਂਦੇ ਹਾਂ ਔਰ ਦਿਖਾਉਂਦੇ ਹਾਂ ਕਿ ਸ਼ਾਪ ਦੇ ਵਿੱਚ ਐਕਚੁਅਲੀ ਕੀ ਚੱਲ ਰਿਹਾ। ਥੋੜੇ ਦਿਨ ਪਹਿਲੋਂ ਆਪਾਂ ਜਿਹੜਾ ਇਹਦਾ ਇੱਕ ਬਹੁਤ ਧੂਮ-ਧਾਮ ਦੇ ਨਾਲ ਜਿਹੜਾ ਮਹੂਰਤ ਕੀਤਾ, ਧੂਮ-ਧਾਮ ਦੇ ਨਾਲ ਇਸ ਨੂੰ ਜਿਹੜਾ ਹੈ ਉਹਦੇ ਵਿੱਚ ਐਂਟਰੀ ਲਈ। ਹੁਣ ਇਹ ਦੱਸੋ ਕਿ ਕਿਵੇਂ ਦਾ ਹੁੰਗਾਰਾ ਮਿਲ ਰਿਹਾ ਟਰਗਨੀਨਾ ਵਾਸੀਆਂ ਤੋਂ ਜਾਂ ਮੈਲਬਨ ਵਾਸੀਆਂ ਤੋਂ ਜੀ?
Thank you ਜੀ। ਪਹਿਲਾਂ ਤਾਂ ਮੈਨੂੰ ਸੁਣਨ ਵਾਲੇ ਔਰ ਵੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਰਾਜੂ ਵੱਲੋਂ, Glitter Jewellers ਦੀ ਪੂਰੀ ਟੀਮ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੁਸੀਂ ਪ੍ਰਵਾਨ ਕਰਿਓ। ਜਿਸ ਤਰ੍ਹਾਂ ਤੁਸੀਂ ਪੁੱਛਿਆ ਹਰਪ੍ਰੀਤ ਜੀ, ਆਪਾਂ ਛੇ ਸਤੰਬਰ ਨੂੰ ਓਪਨਿੰਗ ਕੀਤੀ ਹੈ ਔਰ ਵਾਹਿਗੁਰੂ ਦੀ ਕਿਰਪਾ ਦੇਖੋ, ਕਰਨ ਕਰਾਉਣ ਵਾਲਾ ਸਤਿਗੁਰੂ ਵਾਹਿਗੁਰੂ ਹੁੰਦਾ, ਪਰ ਸਾਡੀ ਸੋਚ ਤੋਂ ਵੱਧ ਕੇ ਸਾਨੂੰ ਭਰਵਾਂ ਹੁੰਗਾਰਾ ਮਿਲਿਆ ਸਾਡੀ ਪਬਲਿਕ ਤੋਂ।
ਜੀ, ਕੀ ਬਾਤ ਹੈ, ਬਿਲਕੁਲ ਧੰਨਵਾਦ ਸਾਰਿਆਂ ਦਾ ਜਿੰਨੇ ਵੀ ਦਰਸ਼ਕ ਇੱਥੇ ਪਹੁੰਚ ਰਹੇ ਨੇ
ਟਰਗਨੀਨਾ, ਹਾਂ ਬੋ ਜੀ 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 ਟਰਗਨੀਨਾ ਵਾਲੇ, ਟਾਰਨਿਨ ਵਾਲੇ, ਮੈਨੂੰ ਤਾਂ ਹੁਣ ਨਾਮ ਨਹੀਂ ਯਾਦ ਹੈਗੇ ਇੱਥੋਂ ਦੇ ਸਬਰਬਾਂ ਦੇ। ਪੁਆਇੰਟ ਕੁੱਕ ਹੋ ਗਿਆ, ਮਲਟਨ ਹੋ ਗਿਆ, ਉਦੋਂ ਡੈਨੀਨੋਂਗ, ਇਸ ਤਰ੍ਹਾਂ ਦੇ ਕਾਫੀ ਸਬਰਬ ਹੈਗੇ ਜਿਨ੍ਹਾਂ ਦੇ ਮੈਂ ਸੋਰੀ ਨਾਂ ਨਹੀਂ ਲੈ ਪਾ ਰਿਹਾ, ਪਰ ਕਾਫੀ ਸਾਨੂੰ ਭਰਵਾਂ ਹੁੰਗਾਰਾ ਔਰ ਸਾਡੀ ਸੋਚ ਤੋਂ ਵੱਧ ਕੇ ਲੋਕਾਂ ਭੈਣਾਂ ਭਰਾਵਾਂ ਨੇ ਸਾਨੂੰ ਪਿਆਰ ਦਿੱਤਾ। ਔਰ ਜਦੋਂ ਮੈਨੂੰ ਯਾਦ ਆਇਆ ਵੀ ਦੋ ਹਜ਼ਾਰ ਬਾਰਾਂ 'ਚ ਜਦੋਂ ਅਸੀਂ ਬਿਜ਼ਨਸ ਸਟਾਰਟ ਕੀਤਾ ਸੀ ਨਾ, ਉਦੋਂ ਤੇ ਹੁਣ ਸਟਾਰਟ ਕੀਤਾ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਪੈ ਗਿਆ।
ਜੀ,
ਉਹਦੇ ਵਿੱਚ ਦੋ ਕਾਰਨ ਆ।
ਕੀ ਬਾਤ, ਹਾਂਜੀ,
ਪਹਿਲਾ ਕਾਰਨ ਹੈਗਾ ਸਾਡੇ ਹਰਪ੍ਰੀਤ ਮਾਨ, ਜਿਨ੍ਹਾਂ ਨੇ ਇਸ Glitter Jeweller ਨੂੰ ਹਰ ਇੱਕ ਦੇ ਮੋਬਾਈਲ ਤੱਕ ਪਹੁੰਚਾਇਆ, ਔਰ ਦੇਖਣ ਵਾਲਿਆਂ ਦਾ thank you ਜਿਨ੍ਹਾਂ ਨੇ ਮੋਬਾਈਲ ਖੋਲ੍ਹ ਕੇ ਉਸ ਵੀਡੀਓ ਨੂੰ, ਉਸ ਐਡ ਨੂੰ ਤੁਸੀਂ ਦੇਖਿਆ, ਉਹ ਤਾਂ thank you, ਧੰਨਵਾਦ।
thank you
ਦੂਜਾ ਕਾਰਨ ਹੈਗਾ Glitter Jeweller ਜਿਹੜਾ ਪਿਛਲੇ ਪੰਦਰਾਂ ਸਾਲਾਂ ਤੋਂ ਨਿਊਜ਼ੀਲੈਂਡ ਦੇ ਵਿੱਚ ਬਿਜ਼ਨਸ ਕਰ ਰਿਹਾ। ਉਹ ਪੰਦਰਾਂ ਸਾਲਾਂ ਦੇ ਵਿੱਚ ਇੱਕ Glitter Jeweller ਇੱਕ ਫੇਮਸ ਨੇਮ ਬਣਿਆ, ਇੱਕ ਬ੍ਰਾਂਡ ਬਣਿਆ, ਜਿਹਨੂੰ ਨਿਊਜ਼ੀਲੈਂਡ ਵਾਸੀ ਵੀ ਪਿਆਰ ਕਰਦੇ, ਔਰ ਨਿਊਜ਼ੀਲੈਂਡ ਤੋਂ ਬਾਹਰ ਦਸ ਕੰਟਰੀਆਂ ਦੇ ਵਿੱਚ ਸਾਡੀਆਂ ਸੇਵਾਵਾਂ ਜੋ ਅਸੀਂ ਹੁਣ ਤੱਕ ਕੋਰੀਅਰ ਕੀਤੇ ਆ, ਉਹ ਲੋਕ ਭੈਣ ਭਰਾ ਸਾਨੂੰ ਜਾਣਦੇ ਆ। ਉਸ ਕਰਕੇ ਵੀ ਇਸ ਮੈਲਬਨ ਦੇ ਵਿੱਚ ਕਾਫੀ ਲੋਕਾਂ ਨੂੰ ਬੜੀ ਖੁਸ਼ੀ ਹੋਈ ਕਿ ਸ਼ੁਕਰ ਆ ਭਰਾ ਦੇ ਤੁਸੀਂ ਵੀ ਇੱਥੇ ਟਰਗਨੀਨਾ ਦੇ ਵਿੱਚ ਜਾਂ ਮੈਲਬਨ ਦੇ ਵਿੱਚ ਐਂਟਰੀ ਲਈ ਹੈ। ਔਰ thank you ਇੱਕ ਵਾਰੀ ਫੇਰ ਵੰਸ ਅਗੇਨ ਮੈਨੂੰ ਦੇਖਣ ਵਾਲੇ, ਸੁਣਨ ਵਾਲੇ ਸਾਰੇ ਸੱਜਣਾ ਮਿੱਤਰਾਂ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਐਸੇ ਪਿਆਰ, ਐਸੇ ਸਹਿਯੋਗ ਔਰ ਐਸੇ ਸਪੋਰਟ ਦੀ ਅਸੀਂ ਆਸ ਕਰਦੇ ਹਾਂ, ਔਰ ਮੈਂ ਵਾਅਦਾ ਕਰਦਾ ਕਿ ਤੁਹਾਨੂੰ ਹਰ ਇੱਕ ਪਾਸੋਂ ਬੈਸਟ ਸਰਵਿਸ, ਬੈਸਟ ਪ੍ਰਾਈਸ ਔਰ ਬੈਸਟ ਗੋਲਡ Glitter Jeweller ਤੋਂ ਮਿਲੂਗਾ। ਐਡਰੈਸ ਮੈਂ ਇੱਕ ਵਾਰੀ ਦੱਸਣਾ ਚਾਹਾਂਗਾ ਜੀ, ਯੂਨਿਟ ਨੰਬਰ ਚਾਰ, ਦੋ ਸੌ ਪੰਦਰਾਂ ਪੈਲਮਸ ਰੋਡ, ਟਰਗਨੇਨਾ। ਨਾ ਫੇਸਬੁੱਕ, ਨਾ ਟਵਿੱਟਰ, ਯਾਦ ਰੱਖਿਓ ਗਲਿਟਰ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।
Thank you.